ਇਹਨਾਂ ਪਿੰਡਾਂ ਵਾਲੇ ਹੋ ਜਾਣ ਸਾਵਧਾਨ। ਦੱਸ ਦਈਏ ਕਿ ਇਹ ਪਿੰਡਾਂ ਵਿੱਚ ਆਉਣ ਵਾਲਿਆਂ ਨੂੰ ਬਿਲਕੁਲ ਸਾਵਧਾਨ ਹੋਣਾ ਪਏਗਾ। ਆਹ ਤੁਸੀਂ ਤਸਵੀਰਾਂ ਵੇਖੋ, ਇਹ ਜਦੋਂ ਅੱਗੇ ਘੇਰਾ ਪਾ ਲੈਂਦੇ ਆ ਤਾਂ ਫਿਰ ਆਪਣਾ ਪਰਾਇਆ ਨਹੀਂ ਪਹਿਚਾਣਦੇ। ਇਸ ਲਈ ਬੇਨਤੀ ਹੈ ਕਿ ਪੈਦਲ ਚੱਲਣ ਵਾਲੇ ਜਿਹੜੇ ਆ, ਉਹ ਬਿਲਕੁਲ ਸਾਵਧਾਨ ਹੋ ਜਾਣ। ਆਪਣੇ ਪਿੰਡ ਦੇ ਵਿੱਚ ਆਉਣ ਜਾਣ ਤੇ ਪੈਦਲ ਬੱਚਿਆਂ ਨੂੰ ਭੇਜਣ ਵਿੱਚ ਬਿਲਕੁਲ ਸਾਵਧਾਨੀ ਵਰਤਣ। ਆਹ ਤਸਵੀਰਾਂ ਤੁਸੀਂ ਵੇਖੋ ਕਿ ਇਹ ਜੋ ਕੁੱਤੇ ਨੇ, ਇਹ ਜੋ ਅਵਾਰਾ ਨੇ ਜਾਂ ਲਵਾਰਸ ਨੇ। ਬਹੁਤ ਸਾਰੇ ਬੁੱਧੀਜੀਵੀ ਸਾਨੂੰ ਕਹਿੰਦੇ ਆ, ਅਵਾਰਾ ਨਾ ਕਿਹਾ ਕਰੋ, ਇਹ ਲਵਾਰਸ ਹੁੰਦੇ ਆ। ਹੁਣ ਤੁਸੀਂ ਦੱਸੋ ਵੀ ਇਹਨਾਂ ਲਵਾਰਸਾਂ ਨੂੰ ਰੋਟੀ ਕੌਣ ਪਾਉਂਦਾ? ਇਹ ਸਿਰਫ ਮੁਰਗੀ ਖਾਨਿਆਂ ਦੀ ਦੇਣ ਹੈ। ਜਿੰਨੇ ਕੁ ਮੁਰਗੀ ਖਾਨੇ ਆਮ ਪਿੰਡਾਂ ਦੇ ਬਿਲਕੁਲ ਨਜ਼ਦੀਕ ਹੁੰਦੇ ਆ, ਤਾਂ ਇਹਨਾਂ ਨੇ ਡੇਰੇ ਲਗਾਏ ਹੁੰਦੇ ਆ ਦੁਆਲੇ ਦੁਆਲੇ। ਆਹ ਤੁਸੀਂ ਵੇਖੋ ਕਿ ਕਿੰਨੇ ਕੁੱਤੇ ਨੇ। ਇਹਨਾਂ ਕੁੱਤਿਆਂ ਦੇ ਜੇ ਕੋਈ ਕਾਬੂ ਆ ਜਾਵੇ ਤਾਂ ਫਿਰ ਬਚਣਾ ਮੁਸ਼ਕਿਲ ਹੋ ਜਾਵੇਗਾ। ਔਰ ਬਹੁਤ ਸਾਰੇ ਪਰਿਵਾਰਾਂ ਦੇ ਮੈਂਬਰ ਜਦੋਂ ਖੇਤਾਂ 'ਚ ਕੰਮ ਕਰਦੇ ਆ ਤਾਂ ਕਿਸੇ ਨਾ ਕਿਸੇ ਪਰਿਵਾਰ ਦੇ ਜੀਅ ਵੱਲੋਂ ਰੋਟੀ ਲੈ ਕੇ ਜਾਇਆ ਜਾਂਦਾ ਹੈ। ਤਾਂ ਉਸ ਵਾਸਤੇ ਮੁਸੀਬਤ ਹੈ। ਬੱਚੇ ਕਈ ਵਾਰ ਸਕੂਲ ਜਾਣ ਵਾਸਤੇ ਬੱਸ, ਟੈਂਪੂ, ਆਟੋ, ਕਈ ਤਰ੍ਹਾਂ ਦੀਆਂ ਚੀਜ਼ਾਂ ਸਾਧਨ ਲੈਂਦੇ ਆ, ਤਾਂ ਫਿਰ ਜਾਣ ਵਾਸਤੇ ਪੈਦਲ ਜਾਂਦੇ ਆ, ਫਿਰ ਉਹਨਾਂ ਵਾਸਤੇ ਮੁਸੀਬਤ ਪੈਦਾ ਹੁੰਦੀ ਆ। ਇਸ ਕਰਕੇ ਬੇਨਤੀ ਆ ਸਰਕਾਰ ਨੂੰ, ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਔਰ ਕਿਹੜੇ-ਕਿਹੜੇ ਪਿੰਡਾਂ ਵਿੱਚ ਇਹ ਗੈਂਗਾਂ ਨੇ ਅਵਾਰਾ ਕੁੱਤਿਆਂ ਦੀਆਂ, ਕਮੈਂਟ ਜ਼ਰੂਰ ਕਰਕੇ ਦੱਸੋ ਔਰ ਸਰਕਾਰ ਦੇ ਧਿਆਨ ਵਿੱਚ ਜ਼ਰੂਰ ਲਿਆਓ ਔਰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਰਕਾਰਾਂ ਦੇ ਧਿਆਨ ਵਿੱਚ ਆ ਜਾਵੇ। ਧੰਨਵਾਦ।